Anti narcotics task force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੇ ਹੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ 9779100200 ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਕੇਂਦਰ ਸਰਕਾਰ ਦੇ ਵੱਲੋਂ ਸਿੱਖਿਆ ਦੇ ਖੇਤਰ ਦੇ ਵਿੱਚ ਚੁੱਕੇ ਗਏ ਨੇ ਅਹਿਮ ਕਦਮ, ਪੰਜਾਬ ਦੇ ਵਿਦਿਆਰਥੀਆਂ ਨੂੰ ਕਰ ਦਿੱਤੇ ਗਏ ਨੇ ਖਾਸ ਹੁਕਮ ਜਾਰੀ। ਜੀ ਹਾਂ, ਦੱਸ ਦਈਏ ਕਿ ਭਾਰਤ ਸਰਕਾਰ ਦੇ ਵੱਲੋਂ ਸਿੱਖਿਆ ਦੇ ਖੇਤਰ ਦੇ ਵਿੱਚ ਅਨੇਕਾਂ ਕਦਮ ਚੁੱਕੇ ਗਏ ਨੇ ਤੇ ਹੁਣ ਪੰਜਾਬ ਦੇ ਵਿਦਿਆਰਥੀਆਂ ਨੂੰ ਕੁਝ ਖਾਸ ਹੁਕਮ ਜਾਰੀ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਭਾਰਤ ਸਰਕਾਰ ਦੀ ਰਾਸ਼ਟਰੀ ਸਿੱਖਿਆ ਨੀਤੀ 2020 ਸ਼ੁਰੂ ਕੀਤੀ ਗਈ ਸੀ, ਜਿਸ ਦੇ ਵਿੱਚ ਹੁਣ ਅਕਾਦਮਿਕ ਤੇ ਸਹਿ ਪਾਠਕ੍ਰਮ ਜਿਹੜੇ ਰਿਕਾਰਡਸ ਨੇ ਉਹਨਾਂ ਨੂੰ ਡਿਜੀਟਲ ਕਰਨ ਦਾ ਹੁਕਮ ਜਾਰੀ ਕਰ ਦਿੱਤਾ ਗਿਆ ਹੈ ਤੇ ਜਿਸ ਦੇ ਤਹਿਤ ਹੁਣ ਇੱਕ ਅਪਾਰ ਆਈਡੀ ਯੋਜਨਾ ਸ਼ੁਰੂ ਕਰ ਦਿੱਤੀ ਜਾਵੇਗੀ। ਦੱਸ ਦਈਏ ਕਿ ਅਪਾਰ ਆਈਡੀ ਇੱਕ ਜਿਹੜੀ ਕਿ ਡਿਜੀ ਲੋਕਰ ਦੇ ਨਾਲ ਲਿੰਕ ਹੋਵੇਗੀ, ਜਿਸ ਦੇ ਵਿੱਚ ਵਿਦਿਆਰਥੀਆਂ ਦਾ ਜਿਹੜਾ ਡਾਟਾ ਹੈ ਉਹ ਬਿਲਕੁਲ ਹੀ ਸੁਰੱਖਿਅਤ ਰਹੇਗਾ। ਨਾਲ ਹੀ ਇਹ ਵੀ ਜਾਣਕਾਰੀ ਦੇ ਦਈਏ ਕਿ ਜਿਹੜੀ ਅਪਾਰ ਆਈਡੀ ਹੈ ਇਹ ਬਿਲਕੁਲ ਹੀ ਗੁਪਤ ਤੇ ਸੁਰੱਖਿਅਤ ਆਈਡੀ ਹੋਵੇਗੀ। ਦੱਸ ਦਈਏ ਕਿ ਹਰ ਇੱਕ ਵਿਦਿਆਰਥੀ ਨੂੰ 12 ਨੰਬਰ ਦਾ ਇੱਕ ਜਿਹੜਾ ਕਿ ਵਿਲੱਖਣ ਜਿਹੜਾ ਨੰਬਰ ਜਾਰੀ ਕੀਤਾ ਜਾਵੇਗਾ, ਜਿਹੜਾ ਕਿ ਡਿਜੀ ਲੋਕਰ ਦੇ ਨਾਲ ਲਿੰਕ ਹੋਵੇਗਾ। ਇੱਥੇ ਦੱਸ ਦਈਏ ਕਿ ਇਸ ਆਈਡੀ ਦੇ ਵਿੱਚ ਜਿਹੜੀ ਕਿ ਬੱਚਿਆਂ ਦਾ ਨਾਮ, ਉਹਨਾਂ ਦੇ ਮਾਤਾ-ਪਿਤਾ ਦਾ ਨਾਮ ਵਗੈਰਾ ਸਭ ਕੁਝ ਉਹਨਾਂ ਦਾ ਡਾਟਾ ਜਿਹੜਾ ਲਿਖਿਆ ਜਾਵੇਗਾ। ਇੱਥੇ ਦੱਸ ਦਈਏ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਡਾਇਰੈਕਟਰ ਨੇ ਜਿੰਨੇ ਵੀ ਸਕੂਲ ਨੇ ਉਹਨਾਂ ਦੇ ਮੁਖੀਆਂ ਨੂੰ ਪੱਤਰ ਜਾਰੀ ਕਰ ਦਿੱਤੇ ਗਏ ਨੇ ਕਿ ਉਹ ਅਪਾਰ ਆਈਡੀ ਬਣਾਉਣ ਦੇ ਲਈ ਮਾਪਿਆਂ ਦੀ ਸਹਿਮਤੀ ਨੂੰ ਯਕੀਨੀ ਬਣਾਉਣ ਤੇ ਉਸ ਤੋਂ ਬਾਅਦ ਅਪਾਰ ਆਈਡੀ ਬਣਾਉਣ ਦਾ ਕੰਮ ਵੀ ਜਲਦ ਤੋਂ ਜਲਦ ਸ਼ੁਰੂ ਕਰ ਦਿੱਤਾ ਜਾਵੇ। ਦੱਸ ਦਈਏ ਕਿ ਕੇਂਦਰ ਸਰਕਾਰ ਦੀ ਜਿਹੜੀ ਕਿ ਯੋਜਨਾ ਅਪਾਰ ਆਈਡੀ ਯੋਜਨਾ, ਉਹ ਇੱਕ ਰਾਸ਼ਟਰ ਇੱਕ ਵਿਦਿਆਰਥੀ ਯੋਜਨਾ ਦਾ ਹੀ ਇੱਕ ਹਿੱਸਾ ਹੈ, ਜਿਸ ਦੇ ਨਾਲ ਵਿਦਿਆਰਥੀਆਂ ਦੇ ਜਿਹੜੇ ਵੇਰਵੇ ਨੇ ਉਹ ਗੁਪਤ ਤੇ ਸੁਰੱਖਿਅਤ ਰਹਿਣਗੇ। ਦੱਸ ਦਈਏ ਕਿ ਇਸ ਆਈਡੀ ਨੂੰ ਬਣਾਉਣ ਦੇ ਲਈ ਬੱਚਿਆਂ ਦਾ ਨਾਮ, ਉਹਨਾਂ ਦਾ ਜਨਮ ਤਰੀਕ, ਉਹਨਾਂ ਦੇ ਮਾਪਿਆਂ ਦਾ ਨਾਮ, ਉਹਨਾਂ ਦਾ ਜਿਹੜਾ ਰਿਹਾਇਸ਼ ਹੈ, ਨਾਲ ਹੀ ਨਾਲ ਉਹਨਾਂ ਦਾ ਆਧਾਰ ਕਾਰਡ ਤੇ ਮੋਬਾਈਲ ਨੰਬਰ ਦੀ ਜ਼ਰੂਰਤ ਪਵੇਗੀ। ਇਸ ਦੇ ਨਾਲ ਜਿਹੜਾ ਇਹ ਵਿਲੱਖਣ ਅਪਾਰ ਆਈਡੀ ਨੰਬਰ ਜਿਹੜਾ ਕਿ ਉਹ ਸ਼ੁਰੂ ਹੋ ਜਾਵੇਗਾ, ਜਿਸ ਦੇ ਵਿੱਚ ਵਿਦਿਆਰਥੀਆਂ ਦੇ ਜਿਹੜੇ ਵੇਰਵੇ ਨੇ ਉਹ ਸੁਰੱਖਿਅਤ ਰਹਿਣਗੇ। ਦੱਸ ਦਈਏ ਕਿ ਇਹ ਜਿਹੜੀ ਅਪਾਰ ਆਈਡੀ ਬਣਾਈ ਗਈ ਹੈ, ਇਹ ਬੱਚਿਆਂ ਦੇ ਭਵਿੱਖ ਦੇ ਲਈ ਵੀ ਉਹਨਾਂ ਨੂੰ ਫਾਇਦਾ ਦੇਵੇਗੀ, ਕਿਉਂਕਿ ਇਸ ਦੇ ਵਿੱਚ ਬੱਚਿਆਂ ਦੇ ਸਾਰੇ ਜਿਹੜੇ ਸਰਟੀਫਿਕੇਟ ਹੋਣਗੇ, ਜਿਨ੍ਹਾਂ ਵਿੱਚ ਜਨਮ ਸਰਟੀਫਿਕੇਟ, ਉਹਨਾਂ ਦੇ ਸਕੂਲ ਤਬਾਦਲੇ ਦੇ ਸਰਟੀਫਿਕੇਟ, ਉਹਨਾਂ ਦਾ ਚਰਿੱਤਰ ਸਰਟੀਫਿਕੇਟ ਤੇ ਨਾਲ ਹੀ ਨਾਲ ਉਹਨਾਂ ਦੀਆਂ ਤਸਵੀਰਾਂ, ਉਹਨਾਂ ਦਾ ਬਾਇਓਮੈਟ੍ਰਿਕ, ਇਹ ਸਾਰਾ ਕੁਝ ਇਸ ਦੇ ਵਿੱਚ ਹੋਵੇਗਾ, ਜਿਸ ਦੇ ਨਾਲ ਉਹਨਾਂ ਨੂੰ ਭਵਿੱਖ ਦੇ ਵਿੱਚ ਵੀ ਇਸ ਦਾ ਫਾਇਦਾ ਮਿਲੇਗਾ।
ਉਹ ਕਦੀ ਵੀ ਚਾਹਣ ਇਹਨਾਂ ਜਿਹੜੇ ਡਾਕੂਮੈਂਟਸ ਨੇ ਇਹਨਾਂ ਦੀ ਵਰਤੋਂ ਕਰ ਸਕਦੇ ਨੇ, ਜਿਹੜੀ ਕਿ ਉਹਨਾਂ ਦੀ ਅਪਾਰ ਆਈਡੀ ਹੋਵੇਗੀ, ਜਿਹੜੀ ਕਿ ਵਿਲੱਖਣ ਹੈ ਤੇ ਕਿਸੇ ਹੋਰ ਦੇ ਨਾਲ ਇਹ ਕਲੈਸ਼ ਨਹੀਂ ਕਰੇਗੀ। ਹਰ ਵਿਦਿਆਰਥੀ ਦੀ ਅਲੱਗ-ਅਲੱਗ ਅਪਾਰ ਆਈਡੀ ਹੋਵੇਗੀ, ਜਿਹੜੀ ਕਿ ਕਿਸੇ ਹੋਰ ਵਿਦਿਆਰਥੀ ਦੇ ਨਾਲ ਮੈਚ ਨਹੀਂ ਕਰੇਗੀ। ਨਾਲ ਹੀ ਇਹ ਵੀ ਜਾਣਕਾਰੀ ਦੇ ਦਈਏ ਕਿ ਜਿਹੜੀ ਕਿ ਕੇਂਦਰ ਸਰਕਾਰ ਦੇ ਵੱਲੋਂ ਜਿਹੜੇ ਇਹ ਹੁਕਮ ਜਾਰੀ ਕੀਤੇ ਗਏ ਨੇ ਅਪਾਰ ਆਈਡੀ ਬਣਾਉਣ ਦੇ, ਹੁਣ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਡਾਇਰੈਕਟਰ ਨੇ ਵੀ ਸਕੂਲ ਮੁਖੀਆਂ ਨੂੰ ਇਸ ਦੇ ਸਬੰਧ ਦੇ ਵਿੱਚ ਹੁਕਮ ਜਾਰੀ ਕਰ ਦਿੱਤੇ ਗਏ ਨੇ ਤੇ ਨਾਲ ਹੀ ਨਾਲ ਉਹਨਾਂ ਨੇ ਪੱਤਰ ਵੀ ਕੱਢ ਦਿੱਤੇ ਨੇ ਕਿ ਉਹ ਮਾਪਿਆਂ ਦੇ ਨਾਲ ਮੀਟਿੰਗਸ ਕਰਨ, ਜਿਸ ਦੇ ਵਿੱਚ ਜਿਹੜੀ ਇਹ ਅਪਾਰ ਆਈਡੀ ਬਣਾਉਣ ਦੀ ਜਿਹੜੀ ਯੋਜਨਾ ਹੈ ਇਸ ਦੇ ਬਾਰੇ ਵਿੱਚ ਮਾਪਿਆਂ ਨੂੰ ਦੱਸਿਆ ਜਾਵੇ ਤੇ ਇਸ ਤੋਂ ਬਾਅਦ ਹੀ ਜਦੋਂ ਮਾਪੇ ਇਸ ਦੀ ਸਹਿਮਤੀ ਦੇ ਦੇਣ, ਉਸ ਤੋਂ ਬਾਅਦ ਅਪਾਰ ਆਈਡੀ ਬਣਾਉਣ ਦਾ ਜਿਹੜਾ ਇਹ ਕੰਮ ਜਲਦ ਤੋਂ ਜਲਦ ਸ਼ੁਰੂ ਕਰ ਦਿੱਤਾ ਜਾਵੇ। ਨਾਲ ਹੀ ਨਾਲ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਅਪਾਰ ਆਈਡੀ ਬਣਾਉਣ ਦੀ ਜਿਹੜੀ ਸਮਾਂ ਸੀਮਾ ਵੀ ਤੈਅ ਕਰ ਦਿੱਤੀ ਗਈ ਹੈ। ਸਰਕਾਰ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਹੈ ਕਿ 31 ਦਸੰਬਰ ਤੱਕ ਅਪਾਰ ਆਈਡੀ ਬਣਾਉਣ ਦਾ ਜਿਹੜਾ ਕੰਮ ਹੈ ਉਹ ਸੰਪੂਰਨ ਤੌਰ ਤੇ ਹੋ ਜਾਣਾ ਚਾਹੀਦਾ ਹੈ। ਅਗਰ ਇਸ ਤਰੀਕੇ ਇਹ ਕੰਮ ਕੰਪਲੀਟ ਨਹੀਂ ਹੁੰਦਾ ਤਾਂ ਫਿਰ ਸਰਕਾਰ ਦੇ ਵੱਲੋਂ ਸਖਤੀ ਦਾ ਰੁਖ ਵੀ ਅਪਣਾਇਆ ਜਾ ਸਕਦਾ ਹੈ। ਦੱਸ ਦਈਏ ਕਿ ਜਿਹੜੇ ਵਿਦਿਆਰਥੀ ਨੇ ਉਹਨਾਂ ਦੇ ਜਿੰਨੇ ਵੀ ਸਰਟੀਫਿਕੇਟਸ ਹੋਣਗੇ, ਉਹਨਾਂ ਦਾ ਜੋ ਵੀ ਬਾਇਓਮੈਟ੍ਰਿਕ ਹੋਵੇਗਾ, ਉਹਨਾਂ ਦੀ ਜਨਮ ਤਰੀਕ ਦੇ ਨਾਲ ਹੀ ਨਾਲ ਉਹਨਾਂ ਦੇ ਬਹੁਤ ਸਾਰੇ ਜਿਹੜੇ ਹੋਰ ਵੀ ਡਾਕੂਮੈਂਟਸ ਨੇ, ਚਾਹੇ ਉਹਨਾਂ ਦੇ ਸਿੱਖਿਆ ਦੇ ਖੇਤਰ ਨਾਲ ਸੰਬੰਧਿਤ ਨੇ, ਖੇਡਾਂ ਦੇ ਖੇਤਰ ਨਾਲ ਸੰਬੰਧਿਤ ਨੇ, ਚਾਹੇ ਉਹ ਸਰਟੀਫਿਕੇਟ ਚਰਿੱਤਰ ਦਾ ਸਰਟੀਫਿਕੇਟ ਹੋਵੇ ਜਾਂ ਉਹਨਾਂ ਦਾ ਬਾਇਓਮੈਟ੍ਰਿਕਸ ਵੀ ਕੁਝ ਵੀ ਅਜਿਹਾ ਉਹਨਾਂ ਦੇ ਡਾਕੂਮੈਂਟਸ ਹੋਣ, ਉਹ ਸਾਰੇ ਅਪਾਰ ਆਈਡੀ ਦੇ ਵਿੱਚ ਸੁਰੱਖਿਅਤ ਤੌਰ ਤੇ ਰਹਿਣਗੇ। ਤੇ ਨਾਲ ਹੀ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਇਹ ਅਪਾਰ ਆਈਡੀ ਬਿਲਕੁਲ ਗੁਪਤ ਹੋਵੇਗੀ, ਜਿਸ ਦੀ ਜਾਣਕਾਰੀ ਉਸ ਸੰਬੰਧਿਤ ਵਿਦਿਆਰਥੀ ਤੋਂ ਬਿਨਾਂ ਕਿਸੇ ਹੋਰ ਦੇ ਕੋਲ ਨਹੀਂ ਹੋਵੇਗੀ ਤੇ ਇਹ ਡਿਜੀ ਲੋਕਰ ਦੇ ਨਾਲ ਲਿੰਕ ਹੋਵੇਗਾ। ਨਾਲ ਹੀ ਦੱਸਦੀ ਕਿ ਸਰਕਾਰ ਦੇ ਵੱਲੋਂ ਮਾਪਿਆਂ ਨਾਲ ਸਹਿਮਤੀ ਪ੍ਰਗਟਾਉਣ ਤੋਂ ਬਾਅਦ ਹੀ ਇਸ ਅਪਾਰ ਆਈਡੀ ਨੂੰ ਬਣਾਉਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ ਤੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਡਾਇਰੈਕਟਰ ਦੇ ਵੱਲੋਂ ਵੀ ਹੁਣ ਮਾਪਿਆਂ ਦੇ ਨਾਲ ਮੀਟਿੰਗ ਕੀਤੀਆਂ ਜਾਣਗੀਆਂ ਤੇ ਮਾਪਿਆਂ ਦੀ ਸਹਿਮਤੀ ਲੈਣ ਤੋਂ ਬਾਅਦ ਅਪਾਰ ਆਈਡੀ ਬਣਾਉਣ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਕਰ ਦਿੱਤਾ ਜਾਵੇਗਾ ਤੇ ਨਾਲ ਹੀ ਨਾਲ 31 ਦਸੰਬਰ ਤੋਂ ਪਹਿਲਾਂ ਪਹਿਲਾਂ ਸਾਰੇ ਸਕੂਲ ਮੁਖੀਆਂ ਦੇ ਵੱਲੋਂ ਇਸ ਕੰਮ ਨੂੰ ਪੂਰਾ ਕਰਨ ਦੀ ਜਿਹੜੀ ਸਹਿਮਤੀ ਉਹ ਵੀ ਪ੍ਰਗਟਾ ਦਿੱਤੀ ਗਈ ਹੈ।